ਰੌਣਕ ਹੋ ਜੂ ਘਟ ਵੇ, ਚੱਲ ਮੇਲੇ ਨੂੰ ਚੱਲੀਏ। ਇੱਕ ਮਿੰਟ, ਇੱਕ ਮਿੰਟ, ਫੋਨ ਆ ਗਿਆ। ਹੈਲੋ, ਹਾਂ ਬੀਬੀ, ਸਤਿ ਸ਼੍ਰੀ ਅਕਾਲ। ਹਾਂਜੀ, ਕੀ? ਨਹੀਂ, ਮੈਂ ਹੁਣ ਰੋਟੀਆਂ ਬਣਾਵਾਂ? ਦੱਸ, ਸਵੇਰੇ ਸ਼ਾਮ ਦੁਪਹਿਰੇ ਰੋਟੀਆਂ ਹੀ ਬਣਾਈ ਜਾਵਾਂ? ਇਹਨਾਂ ਦਾ ਢਿੱਡ ਨਹੀਂ ਭਰਦਾ ਹੈਗਾ। ਹਾਂ, ਨਹੀਂ, ਖੁਸ਼ਖਬਰੀ ਦੱਸਾਂ, ਮੈਂ ਬਣ ਗਈ ਆ ਬਿਜ਼ਨਸ ਵੂਮਨ।
ਯੇ।
ਤੁਹਾਨੂੰ ਕੀ ਪਤਾ ਪੇਂਡੂਆਂ ਨੂੰ। ਓਹੋ, ਮੈਂ ਵੀ ਭਾਵੇਂ ਪੇਂਡੂ ਆ, ਪਰ ਮੈਂ ਹੁਣ ਹੋ ਗਈ ਚਲਾਕ। ਇੱਕ ਮਿੰਟ, ਆਰਡਰ ਆਇਆ ਮੇਰਾ। ਅੱਛਾ, ਹਾਂ, ਮੈਂ ਬਣ ਗਈ ਬਿਜ਼ਨਸ ਵੂਮਨ, ਮਤਲਬ ਕਿ ਘਰ ਮੈਂ ਕੰਮ ਸਟਾਰਟ ਕਰ ਲਿਆ ਕੱਪੜੇ ਦਾ।
ਯੇ।
ਓਹੋ, ਗਰਮ ਕੱਪੜੇ ਦਾ। ਆ ਹੋਰ ਕੀ, ਮੇਰੀ ਸੱਸ ਕਹਿੰਦੀ ਕੋਈ ਕੰਮ ਕੁੰਮ ਨਹੀਂ ਕਰਨਾ। ਮੈਂ ਕਿਹੜੀ ਗੱਲੋਂ? ਮੈਂ ਤੁਹਾਡੇ ਹੱਥਾਂ ਵੱਲ ਵੇਖੀ ਜਾਵਾਂ? ਕੱਲ ਤੁਸੀਂ ਕਹਿ ਦੋਗੇ ਅੱਡ ਹੋ ਜਾਓ ਤੇ ਮੈਂ ਦੋ ਠੂਠੀਆਂ ਲੈ ਕੇ ਅੱਡ ਹੋਣਾ? ਮੈਂ ਕੋਈ ਕੱਪੜਾ ਲੀੜਾ ਨਹੀਂ ਬਣਾਉਣਾ ਆਪਣਾ? ਹਾਂ, ਮੁੜ ਕੇ ਨਾ ਮੈਂ ਤਾਂ ਭਾਂਡੇ ਟਿੰਡੇ, ਓਹੋ, ਤੁਹਾਡੇ ਭਾਂਡੇ ਤੇ ਦਾਜ ਵਾਲੇ ਪਏ ਆ, ਮੈਂ ਨਹੀਂ ਕੱਢਦੀ। ਮੇਰੀ ਜਠਾਣੀ ਤੇ ਅੱਗੇ ਵਹਿੰਦੀ ਰਹਿੰਦੀ ਹੈ, ਕਦੇ ਡਿਨਰ ਸੈੱਟ ਦੇ ਦੇ, ਕਦੇ ਕੁਛ ਦੇ ਦੇ। ਨਾ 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 ਨਾ, ਮੈਂ ਨਹੀਂ ਇਹ ਚੀਜ਼ਾਂ ਕੱਢਣੀਆਂ। ਮੈਂ ਗੱਲ ਸੁਣ ਲਾ ਮੇਰੀ, ਮੈਂ ਮੈਂ ਨਹੀਂ ਕਿਸੇ ਦੀ ਮੈਂ ਦੱਬਦੀ ਕਿਤੇ। ਉਹ ਗਾਣਾ ਨਹੀਂ ਸੁਣਿਆ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ ਆ। ਮੈਂ ਨਹੀਂ ਦੱਬਦੀ, ਹੋਰ ਕੀ। ਨਾ ਮੈਂ ਕੰਮ ਸਟਾਰਟ ਕਰ ਲਿਆ। ਮੈਂ ਆਪਣੇ ਘਰ ਵਾਲੇ ਨੂੰ ਕਹਿਤਾ, ਤੇਰੇ ਜਵਾਈ ਨੂੰ ਬੀਬੀ, ਹਾਂ, ਕਿ ਮੈਂ ਨਹੀਂ ਦੱਬ ਕੇ ਰਹਿਣਾ। ਭਲਿਆ ਮਾਨਸਾ, ਤੂੰ ਤੇ ਚਲਾ ਜਾਣਾ ਕੰਮ ਕਰਨ ਬਾਹਰ। ਹਾਂ, ਤੇ ਤੇਰੀ ਮਾਂ ਮੈਨੂੰ ਕਹਿੰਦੀ ਹੈ ਕਿ ਤੂੰ ਦੱਬ ਕੇ ਰਹਿ ਮੇਰੇ ਤੋਂ, ਨਾਲੇ ਭਾਬੀਆਂ ਮਾਰਨੀ। ਹਾਂ, ਰਹੂੰਗੀ ਵੀ ਇੱਥੇ ਤੇ ਰਹਿਣਾ ਵੀ ਪੂਰੇ ਰੋਬ ਨਾਲ। ਹਾਂ, ਕਰਕੇ ਗੱਲ ਕਿਵੇਂ ਜਾਵੇ ਕੋਈ। ਹਾਂ, ਤੁਹਾਡੇ ਲਈ ਵੀ ਕੋਟੀਆਂ ਭੇਜਦਾ ਇੱਕ ਇੱਕ।
ਯੇ।
ਭੈਣੇ।
ਹਾਂਜੀ।
ਬਸ ਕਰ, ਸਾਨੂੰ ਦਿਖਾ ਦੇ ਕੁਛ, ਅਸੀਂ ਬਹੁਤ ਟਾਈਮ ਦੇ ਆਏ ਬੈਠੇ ਆ, ਅਸੀਂ ਘਰੇ ਆ ਕੇ ਕੰਮ ਵੀ ਕਰਨਾ ਭੈਣੇ।
ਆ ਤੇ ਮੈਂ ਤੁਹਾਨੂੰ ਕੀ ਕਿਹਾ ਆ? ਦੋ ਘੜੀ ਬਹਿ ਜਾਓ, ਮੈਂ ਆਪਣੀ ਮਾਂ ਨਾਲ ਹੁਣ ਗੱਲ ਨਾ ਕਰਾਂ? ਮੇਰੀ ਸੱਸ ਚਾਹੁੰਦੀ ਆ ਤੂੰ ਗੱਲ ਨਾ ਕਰ, ਤੇ ਤੁਸੀਂ ਵੀ ਮੇਰੇ ਨਾਲ ਸ਼ਰੀਕੇਬਾਜ਼ੀ ਕਰਨ ਡੀਆਂ।
ਭੈਣੇ
ਕਿਆ ਬਾਤ!
ਭੈਣੇ, ਸ਼ਰੀਕੇਬਾਜ਼ੀ ਵਾਲੀ ਕਿਹੜੀ ਗੱਲ ਆ? ਸਾਨੂੰ ਦੋ ਘੰਟੇ ਹੋ ਗਏ ਆਈਆਂ ਨੂੰ, ਤੂੰ ਬੋਲੀ ਹੀ ਜਾਨੀ, ਬੋਲੀ ਹੀ ਜਾਨੀ ਲਗਾਤਾਰ।
ਤੇ ਰੱਬ ਨੇ ਜ਼ਬਾਨ ਲਾਈ ਤੇ ਬੋਲਣ ਨਹੀਂ ਲਾਈ ਹੈ ਭੈਣੇ, ਤੂੰ ਵੀ ਬੋਲ ਲੈ, ਮੈਂ ਰੋਕਿਆ ਹੈ?
ਨਹੀਂ ਭੈਣੇ।
ਇੱਕ ਮਿੰਟ ਖਲੋਇਆ ਬੀਬੀ, ਇਹ ਖਲੋਇਆ, ਸਾਰੀ ਦੁਨੀਆ ਇਹੋ ਜੀ ਹੈ। ਆਪਾਂ ਦੋਨੇ ਮਾਵਾਂ ਧੀਆਂ, ਮਾਵਾਂ ਤੇ ਧੀਆਂ, ਹੁਣ ਬਾਅਦ ਚ ਗੱਲਾਂ ਕਰਾਂਗੀਆਂ। ਚੰਗਾ, ਬਾਏ। ਹਾਂ, ਹਾਂਜੀ, ਦੱਸੋ ਕੀ ਲੈਣਾ?
ਭੈਣੇ, ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ, ਕਦੋਂ ਦੀ ਅਸੀਂ ਬੈਠੀਆਂ ਆ ਵੀ ਸੂਟ ਦਿਖਾ ਦੇ, ਤੂੰ ਦਿਖਾਉਂਦੀ ਨਹੀਂ ਪਈ ਕੁਛ ਵੀ। ਸਿੱਧਾ ਸਾਨੂੰ ਥੱਲੇ ਲਿਆ ਕੇ ਬਿਠਾ ਛੱਡਿਆ। ਕੋਈ ਸਟੂਲ ਰੱਖ, ਕੋਈ ਕੁਰਸੀ ਰੱਖ, ਤੈਨੂੰ ਨਹੀਂ ਪਤਾ ਵੀ ਅਸੀਂ ਤੇਰੇ ਕਸਟਮਰ ਆ?
ਬੱਲੇ ਭੈਣੇ, ਤੂੰ ਤੇ ਗੁੱਸਾ ਹੀ ਕਰ ਗਈ। ਭੈਣੋ, ਉਹ ਕਹਾਵਤ ਨਹੀਂ ਸੁਣੀ, ਮੈਂ ਚਾਹਨੀ ਹਰ ਕੋਈ ਡਾਊਨ ਟੂ ਛੱਤ ਰਵੇ ਹੈ।
ਡਾਊਨ ਟੂ ਛੱਤ? ਡਾਊਨ ਟੂ ਅਰਥ ਹੁੰਦਾ ਆ।
ਤੇ ਮੈਂ ਕੰਮ ਛੱਤ ਤੇ ਸਟਾਰਟ ਕੀਤਾ, ਛੱਤ ਹੀ ਕਹੂੰਗੀ। ਦੱਸ, ਤੇਰੇ ਖਿਆਲ 'ਚ ਮੈਨੂੰ ਇੰਗਲਿਸ਼ ਨਹੀਂ ਆਉਂਦੀ? ਸਾਰਾ ਕੁਝ ਸਿੱਖਦੀ ਆ। ਕੰਮ ਦੱਸ ਭੈਣ, ਹੁਣ ਤੂੰ ਕੀ ਕਰਨਾ, ਗੱਲਾਂ ਨਾ ਬਹੁਤੀਆਂ ਮਾਰ ਆ।
ਰਹਿਣ ਦੇ, ਅਸੀਂ ਨਹੀਂ ਕੁਛ ਲੈਣਾ ਹੈਗਾ, ਜਾਨੀਆਂ ਅਸੀਂ।
ਓਹ ਨਹੀਂ ਨਹੀਂ, ਕੋਈ ਨਹੀਂ, ਮੈਂ ਤਾਂ ਭੁੱਲ ਗਈ ਤੁਸੀਂ ਮੇਰੇ ਕਲਾਇੰਟ। ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਪਤਾ ਕੀ ਆ, ਮੈਂ ਆਪਣੇ ਸਹੁਰਿਆਂ ਨਾਲ ਲੜ ਲੜ ਕੇ ਲੜਾਕੀ ਬਣ ਗਈ ਆ। ਇਹੋ ਜਿਹੀ ਹੈ ਨਹੀਂ ਸੀ ਭੈਣ ਮੈਂ ਮੈਂ ਬੜੀ ਮਿੱਠ ਬੋਲੜੀ ਸੀ। ਸਾਡੇ ਤੇ ਜਿਹੜੇ ਪੇਕੇ ਘਰ ਕੋਈ ਵੀ ਪ੍ਰਾਹੁਣਾ ਆਉਂਦਾ ਸੀ ਨਾ ਤੇ ਕਹਿੰਦਾ ਸੀ ਕਿ ਜੀਤੀ ਨੂੰ ਹੀ ਮਿਲਣਾ। ਹੁਣ ਕੀ ਕਰੀਏ, ਸਹੁਰੇ ਜਿਹੜੇ ਆ ਚੰਗੀ ਭਲੀ ਸ਼ਰੀਫ ਕੁੜੀਆਂ ਨੂੰ ਨਾ ਸ਼ੇਰਨੀ ਬਣਾ ਦਿੰਦੇ ਆ। ਬਸ ਮੈਂ ਵੀ ਬਣ ਗਈ। ਗੁੱਸਾ ਨਾ ਕਰਿਆ ਕਰ, ਸੂਟ ਦੱਸ ਤੂੰ ਕਿਹੜਾ ਲੈਣਾ।
ਗੱਲ ਸੁਣ ਲੈ ਮੇਰੀ, ਹੁਣ ਬਾਹਲੀ ਮਿੱਠੀ ਨਾ ਬਣ। ਛਿੰਦੋ ਨੇ ਵੀ ਕੰਮ ਸ਼ੁਰੂ ਕੀਤਾ, ਅਸੀਂ ਉਹਦੇ ਘਰੇ ਚਲੇ ਜਾਂਦੀਆਂ ਆ।
ਹੈ ਕੀ ਸ਼ਿੰਦੋ ਨੇ ਕੰਮ ਸ਼ੁਰੂ ਕਰ ਲਿਆ? ਨਹੀਂ, ਉਹਨੇ ਕਿੱਦਾਂ ਕੰਮ ਸ਼ੁਰੂ ਕਰ ਲਿਆ? ਇਹ ਬੜੇ ਮੇਰੇ ਨਾਲ ਸ਼ਰੀਕੇ ਕਰਦੀ ਐ। ਹਾਏ ਹਾਏ ਤੁਹਾਡੇ ਰੱਖੇ ਜਾਣ। ਮੈਂ ਰੌਲਾ ਪਾ ਕੇ ਇੱਕ ਦਿਨ ਛੱਤ ਤੇ ਖਲੋਤੀ ਬੋਲਣ ਦੀ ਸੀ ਕਿ ਮੈਂ ਬਣਨਾ ਬਿਜ਼ਨਸ ਵੂਮੈਨ, ਵੇਖੀ ਕੱਪੜੇ ਦਾ ਕੰਮ ਸ਼ੁਰੂ ਕਰਦੀ। ਉਹਦੇ ਆਖੇ ਨਾ ਲੱਗ ਜਿਓ, ਉਹਨੇ ਕੱਪੜੇ ਦੇਣੇ ਘਟੀਆ ਹੈ ਤੇ ਪੈਸੇ ਵੀ ਤੁਹਾਡੇ ਤੋਂ ਠੱਗ ਲੈਣੇ। ਮੇਰੇ ਵਰਗੀ ਇਮਾਨਦਾਰੀ ਲੱਭ ਜੂਗੀ ਨਾ ਫੇਰ ਕਿਉਂ, ਬਾਕੀ ਤੁਹਾਡੀ ਮਰਜ਼ੀ ਜੋ ਕਰਨਾ ਕਰ ਲਓ, ਮੈਂ ਵੀ ਨਾ ਪਾਉਂਗੀ ਜੇ ਵਿਕਣਗੇ ਨਾ। ਹਾਂ
ਭੈਣੇ ਆ ਜੋੜੇ ਹੱਥ ਤੇਰੇ ਮੂਹਰੇ, ਬਹੁਤ ਹੋ ਗਈ ਸਾਡੀ ਬੇਇੱਜ਼ਤੀ। ਅਸੀਂ ਆਪਣਾ ਜਾਨੀਆਂ ਆ, ਜਿਹੜੇ ਤੇਰੇ ਲੱਛਣ ਨੇ ਨਾ ਇਹ ਵੀ ਕੱਪੜੇ ਮੈਂ ਨਾ ਪਾਉਂਗੀ, ਉਹ ਤੂੰ ਹੀ ਪਾਏਂਗੀ ਇਹਨਾਂ ਨੂੰ।
ਆ ਇੱਕ ਮਿੰਟ ਇੱਕ ਮਿੰਟ, ਉਹ ਅੱਛਾ ਅੱਛਾ ਨਾ ਲਈ ਕੁਛ, ਮੇਰੀ ਗੱਲ ਤੇ ਸੁਣ। ਕੱਲ ਤੇਰੀ ਜਠਾਣੀ ਬੜਾ ਲੜਨ ਦੀ ਸੀ ਤੇਰੇ ਨਾਲ, ਕੀ ਹੋਇਆ?
ਉਹ ਭੈਣੇ ਉਹਦਾ ਕੀ ਦੱਸਾਂ ਤੈਨੂੰ, ਉਹਨੂੰ ਤਾਂ ਬਹਾਨਾ ਚਾਹੀਦਾ ਲੜਨ ਦਾ, ਆਨੀ ਬਹਾਨੀ ਮੇਰੇ ਪਿੱਛੇ ਹੀ ਪਈ ਰਹਿੰਦੀ ਐ।
ਹਾਂ ਆਨੀ ਬਾਨੀ ਨਹੀਂ ਲੜਦੀ ਉਹ, ਮੈਂ ਦੱਸਦੀ ਆ ਤੈਨੂੰ ਸੂਟ ਬੜੇ ਜੱਚਦੇ ਆ। ਹੁਣ ਤੇਰਾ ਰੰਗ ਰੂਪ ਕਿੰਨਾ ਸੋਹਣਾ ਹੈ, ਰਾਣੀ ਸੁੰਦਰਾ ਲੱਗਦੀ ਤੂੰ, ਤੇ ਜਿਹੜਾ ਸੂਟ ਤੇ ਅਗਲੀ ਨੇ ਸੜਨਾ ਹੀ ਆ ਹੈ ਕਿ ਮੇਰੀ ਦਰਾਣੀ ਏਡੀ ਸੋਹਣੀ ਕਿਤੇ ਐ ਲਿਸ਼ ਲਿਸ਼ ਕਰਦੀ। ਤੇਰੇ ਆ ਆ ਕੀ ਨਰੰਗੀ ਸੂਟ ਪਾਇਆ, ਕਿਹੜਾ ਨਰੰਗੀ ਹੈ?
ਨਹੀਂ ਨਹੀਂ, ਨਰੰਗੀ ਕਾਹਨੂੰ ਐ, ਪਿੰਕ ਐ।
ਹਾਂ ਪਿੰਕ ਆ, ਆ ਲੈ ਨਰੰਗੀ ਲੈ ਫਿਰ, ਪਰ ਰਹਿਣ ਦੇ, ਤੇਰੇ ਘਰ ਵਾਲੇ ਨੇ ਪੈਸੇ ਲਾਉਣੇ ਨਹੀਂ ਆ।
ਹੈ ਲੈ ਐ ਘਰ ਵਾਲੇ ਨੇ ਕੀ ਕਹਿਣਾ, ਦੇਖ ਕਰ ਪੈਕ ਇਹਨੂੰ।
ਹਾਂ ਚੱਲ ਆ ਰੱਖ ਲੈ ਸਾਈਡ ਤੇ, ਚੱਲ ਆ ਤੇਰਾ ਹੋ ਗਿਆ ਠੀਕ ਹੈ। ਤੇ ਤੈਨੂੰ ਮੈਂ ਇੱਕ ਹੋਰ ਗੱਲ ਦੱਸਾਂ, ਤੇਰੀ ਜਠਾਣੀ ਪਤਾ ਕੀ ਸੋਚਦੀ ਆ ਕਿ ਕਾਲਾ ਰੰਗ ਉਹਨੂੰ ਹੀ ਜੱਚਦਾ।
ਉਹ ਤੂੰ ਮੈਨੂੰ ਕਾਲਾ ਦਿਖਾ।
ਕਾਲਾ ਵਿਖਾਵਾਂ?
ਹਾਂ ਕਾਲਾ ਦਿਖਾ, ਮੈਂ ਕਾਲਾ ਲੈ ਕੇ ਜਾਊਂ, ਮੈਂ ਕਾਲਾ ਉਹਦੇ ਮੂਹਰੇ ਪਾਉਂਗੀ।
ਪਰ ਤੇਰੇ ਘਰ ਵਾਲੇ ਨੇ ਨਹੀਂ ਪੈਸੇ ਖਰਚਣੇ ਕਾਲੇ ਰੰਗ ਦੇ। ਆ
ਉਹ ਘਰ ਵਾਲੇ ਨੂੰ ਛੱਡ ਤੂੰ, ਪੈਸਾ ਮੇਰੇ ਕੋਲ ਬਥੇਰਾ ਜੋੜਿਆ ਹੋਇਆ, ਤੂੰ ਕਾਲਾ ਦਿਖਾ।
ਅੱਛਾ ਚੱਲ ਇਹ ਕਾਲਾ ਵਿਖਾਉਣੀ ਆ ਲੈ ਫੜ, ਕਾਲਾ ਵਿੱਚ ਡਿਜ਼ਾਈਨ ਠੀਕ ਹੈ। ਤੇ ਮੈਂ ਤੈਨੂੰ ਮੈਂ ਪਤਾ ਕੀ ਕਹਿਣ ਲੱਗੀ ਸੀ, ਬੂਟੀਆਂ ਵਾਲੇ ਗਰਮ ਸੂਟ ਆਏ ਮੇਰੇ ਕੋਲ, ਬੂਟੀਆਂ ਵਾਲੇ, ਪਰ ਛੱਡ ਕੋਈ ਨਾ, ਤੇਰੀ ਜਠਾਣੀ ਮੈਨੂੰ ਕਹਿ ਕੇ ਗਈ ਸੀ ਮੇਰੇ ਲਈ ਬੁੱਕ ਕਰ ਲਾ, ਹੁਣ ਤੂੰ ਉਹਦੇ ਲਈ ਮੈਂ ਰੱਖ ਛੱਡੇ।
ਤੂੰ ਜਿਹੜੇ ਬੂਟੀਆਂ ਵਾਲੇ ਸੂਟ ਆ ਸਾਰੇ ਪੈਕ ਕਰ, ਇੱਕ ਵੀ ਬੂਟੀਆਂ ਵਾਲਾ ਸੂਟ ਉਹਦੇ ਕੋਲ ਨਹੀਂ ਜਾਣਾ ਚਾਹੀਦਾ, ਤੈਨੂੰ ਦੱਸਤਾ ਮੈਂ।
ਇੱਕ ਇੱਕ ਤੇ ਆ ਆ ਗਰਮ ਮੇਰੇ ਕੋਲ।
ਹਾਂ ਕਰ ਇਹਨੂੰ ਪੈਕ ਕਰ, ਰੱਖ ਇਹਨੂੰ ਮੇਰੇ ਵਾਸਤੇ।
ਹਾਏ ਜਠਾਣੀ ਤੇਰੇ ਨੇ ਗੁੱਸੇ ਹੋ ਜਾਣਾ ਮੇਰੇ ਤੋਂ।
ਉਹ ਕੋਈ ਨਹੀਂ, ਤੂੰ ਮੇਰੇ ਨਾਲ ਵਰਤਣਾ ਕਿ ਉਹਨਾਂ ਵਰਤਣਾ?
ਤੇਰੇ ਨਾਲ ਤੇਰੇ ਨਾਲ ਭੈਣ ਤੇਰੇ ਨਾਲ ਵਰਤਣਾ ਦੱਸ।
ਨਹੀਂ ਉਹਨਾਂ ਹੀ ਵਰਤ ਲਾ ਤੂੰ ਫਿਰ।
ਓਹੋ ਉਹ ਤੇ ਮੈਨੂੰ ਵੈਸੇ ਨੀ ਚੰਗੀ ਲੱਗਦੀ ਹੈ, ਐਵੇਂ ਨਾ ਕਰਿਆ ਕਰ, ਤੇਰੇ ਨਾਲ ਮੇਰਾ ਪਿਆਰ ਆ, ਆਪਾਂ ਤੇ ਵੈ। ਅੱਛਾ ਅੱਛਾ ਤੂੰ ਵਰਤੇ ਨੀ ਸੂਟ ਪਾਇਆ ਸੀ ਲਾਲ ਜਿਹੇ ਰੰਗ ਦਾ?
ਤੇਰੀ ਜਠਾਣੀ ਪਤਾ ਕੀ ਕਹਿੰਦੀ ਸੀ ਇੱਕ ਦਿਨ ਗਲੀ 'ਚ ਖਲੋਤੀ, ਹੁਣ ਗੱਲ ਨਾ ਕਰਦੀ।
ਉਹ ਨਹੀਂ ਕਰਦੀ, ਤੂੰ ਦੱਸ ਤਾਂ ਸਹੀ।
ਤੂੰ ਕਰ ਦੇਣੀ ਹੈ।
ਉਹ ਨਹੀਂ ਕਰਦੀ।
ਕਹਿੰਦੀ ਸੀ ਲਾਲ ਰੰਗ ਤੇ ਜੱਚਦਾ ਹੀ ਮੈਨੂੰ, ਉਹਨੂੰ ਮਾਸਾ ਨੀ ਜੱਚਦਾ, ਕਹਿੰਦੀ ਐ ਵੀ ਚਾਮ ਚੜਿੱਕ ਜੀ ਲੱਗਣ ਡਈ ਸੀ।
ਲੈ। ਬਕਵਾਸ ਕਰਦੀ ਆ।
ਤੇ ਲਾਲ ਹੈਗਾ ਮੇਰੇ ਕੋਲ, ਦਵਾਂ?
ਹਾਂ ਹਾਂ ਦੇ, ਤੂੰ ਲਾਲ ਵੀ ਦੇ, ਕੱਢ।
ਰਹਿਣ ਦੇ ਮੇਰੇ ਨਾਲ ਆ ਕੇ।
ਤੂੰ ਲਾਲ ਕੱਢ ਯਾਰ ਮੈਨੂੰ। ਬਸ
ਆ ਪਿੱਛੇ ਪਿਆ ਤੇਰੇ, ਫੜੀ ਜਰਾ, ਵੇਖੀ ਜਰਾ, ਆ ਕਢਾਈ ਵਾਲਾ।
ਪਾ ਇਹਨੂੰ ਵਿੱਚ, ਪੈਕ ਕਰ ਇਹਨੂੰ।
ਪੱਕੀ ਗੱਲ ਹੈ ਨਾ?
ਪੱਕੀ ਗੱਲ ਆ, ਪੈਕ ਕਰ ਦੇ।
ਥੋੜਾ ਬਿੱਲ ਤੇਰਾ ਵੱਡਾ ਬਣ ਜਾਣਾ।
ਉਹ ਪੈਸੇ ਬਥੇਰੇ, ਤੂੰ ਆ ਵੀ ਇੱਧਰ ਰੱਖ। ਤੈਨੂੰ ਨਹੀਂ ਪਤਾ ਮੈਂ ਕਿੱਡੀਆਂ ਕਿੱਡੀਆਂ ਕੁੰਡੀਆਂ ਲਾਈਆਂ, ਤੈਨੂੰ ਕੀ ਪਤਾ?
ਲੈ ਭੈਣਾ ਦੱਸ, ਤੇਰੀ ਜਠਾਣੀ ਤੇਰੇ ਸਾਹਮਣੇ ਜ਼ੀਰੋ ਆ ਹੈ।
ਹਾਂ। ਆਹ, ਤੈਨੂੰ ਨਹੀਂ ਪਤਾ ਮੈਂ ਕਿੱਡੀਆਂ ਕਿੱਡੀਆਂ ਕੁੰਡੀਆਂ ਲਾਈਆਂ। ਉਹ ਡਰਮ ਭਰਿਆ ਪਿਆ ਆਟੇ ਵਾਲਾ ਸਾਰਾ, ਪੈਸੇ ਕੱਢ ਕੱਢ ਕੇ,
ਅੱਛਾ, ਨੀ ਕਿਤੇ
ਪੂਰਾ ਪੈਸਾ ਕੱਢ ਕੱਢ ਉਹ ਚ ਪਾਈ ਜਾਈ।
ਨੀ ਕਿਤੇ ਤੂੰ ਆਟੇ ਆਟੇ ਵਿੱਚ ਨੋਟ ਤਾਂ ਨਹੀਂ ਗੁੰਨ ਦਿੰਦੀ?
ਗੁੰਨੇ ਜਾਂਦੇ ਆ ਕਦੇ ਕਦੇ, ਕਹਿਣਗੇ ਕਾਗਜ਼ ਆਉਂਦਾ ਮੂੰਹ 'ਚ, ਮੈਂ ਕਿਹਾ ਚੁੱਪ ਕਰਕੇ ਖਾ ਲੋ।
ਆਏ ਬਾਹਲੀ ਮਜ਼ਾਕੀ ਆਇਆ ਸੱਚੀ।
ਸਹੀ ਗੱਲ ਆ।
ਅੱਛਾ ਮੇਰੀ ਗੱਲ ਸੁਣ, ਇਹ ਕਸ਼ਮੀਰੀ ਵੀ ਆਏ ਆ, ਪਰ ਰਹਿਣ ਦਿਓ, ਕਹਿੰਦੀ ਕਸ਼ਮੀਰੀ ਜੱਚਦੇ ਗੋਰੀਆਂ ਚਿੱਟੀਆਂ ਨੂੰ, ਇਹਨੂੰ ਕਿੱਥੇ ਜੱਚਣਾ ਕਸ਼ਮੀਰੀ।
ਹਾਂ, ਕਸ਼ਮੀਰੀ। ਤੂੰ ਕਿਹਾ ਸੀ ਨਾ ਰਾਣੀ ਸੁੰਦਰਾ।
ਉਹ ਕਹਿੰਦੀ
ਤੂੰ ਮੈਨੂੰ ਬਸ ਕਸ਼ਮੀਰੀ ਦਿਖਾ।
ਅੱਛਾ ਆ ਕਸ਼ਮੀਰੀ ਆ, ਪਰ ਗੱਲ ਪਤਾ ਕਿ ਇਹਦੀ ਰੇਂਜ ਹੈਗੀ ਥੋੜੀ ਜਿਹੀ।
ਹਾਂ। ਉਹ ਰੇਂਜ ਨੂੰ ਛੱਡ ਯਾਰ, ਤੂੰ ਇੱਧਰ ਰੱਖ ਇਹਨੂੰ।
ਅੱਛਾ ਚੱਲ ਠੀਕ ਹੈ, ਦੇ ਬਹੁਤ ਵਧੀਆ।
ਹਾਂ,
ਹੋਰ ਕੁਛ?
ਆ ਵੀ ਰੱਖ, ਵੀ ਰੱਖ। ਇਹ ਸਭ ਮੈਂ ਹੀ ਪਾਉਣੇ ਆ, ਉਹਦੇ ਵਾਸਤੇ ਤਾਂ ਨਹੀਂ ਕੋਈ ਬਚਾਇਆ ਹੋਇਆ।
ਨਾ ਨਾ,
ਸਭ ਰੱਖ, ਸਭ ਰੱਖ, ਜਠਾਣੀ ਵੀ ਹੈ। ਕਰਦੇ ਪੈਕ।
ਓਏ ਵੇਖ ਲੈ
ਲੈ ਆ ਵੀ ਵਧੀਆ ਲੈ, ਤੇਰਾ ਕਿਹੜਾ ਕਹਿਣਾ ਮੋੜਨਾ ਮੈਂ, ਇਹ ਵੀ ਪਾ ਲੂੰਗੀ ਮੈਂ। ਆ ਵੀ ਫੜਾ ਚੱਲ।
ਏ ਭੈਣ, ਤੇਰਾ ਤੇ ਹਿਸਾਬ ਬਣ ਗਿਆ ਨੀ। ਭੈਣ ਧਿਆਨ ਨਾਲ, ਪੰਡ ਆਪਣੇ ਤੇ ਨਾ ਸੁੱਟ ਲਈ। ਪਹਿਲਾਂ ਮੈਂ ਵੇਖ ਲਾਂ ਚਾਲੀ ਹਜ਼ਾਰ ਪੂਰੇ ਆ ਨਾ, ਨਹੀਂ ਤਾਂ ਮੈਨੂੰ ਗੇਟ ਤੋਂ ਪਹਿਲਾਂ ਹੀ ਫੜ ਲਾਂ। ਹਾਏ ਪੂਰੇ, ਪੂਰੀਆਂ ਜ਼ੀਰੋ ਲੱਗੀਆਂ। ਇਹ ਵੱਡੀ ਸ਼ਿੰਦੋ ਕੋਲ ਜਾਣਾ ਸੀ, ਇਹ ਸੂਟ ਤੇਰੇ ਮੁੱਕਣਗੇ ਤੇ ਤੂੰ ਸ਼ਿੰਦੋ ਕੋਲ ਜਾਏਂਗੀ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ। ਅਹ, ਕ- ਕੌਣ ਵੀਰੇ? ਅਸੀਂ ਤੇ ਬਿੱਲ ਤਾਰਿਆ ਆ।
ਉਹ ਮੈਂ ਬਿਜਲੀ ਦਫ਼ਤਰ ਤੋਂ ਨਹੀਂ ਆਇਆ।
ਤੇ ਅਸੀਂ ਇਹ ਕਿਸ਼ਤਾਂ ਵੀ ਸਾਰੀਆਂ ਤਾਰਤੀਆਂ ਅਸੀਂ।
ਮੈਂ ਤੈਨੂੰ ਕਿਸ਼ਤਾਂ ਵਾਲਾ ਲੱਗਦਾ?
ਵੇ ਅਹ, ਵੀਰ ਤੂੰ ਕਿਤੇ ਫ੍ਰਿਜ ਤਾਂ ਨਹੀਂ ਚੱਕਣ ਆਇਆ? ਉਹਦੀਆਂ ਕਿਸ਼ਤਾਂ ਹੀ ਪੂਰੀਆਂ ਹੋ ਗਈਆਂ ਆ।
ਉਹ ਹੁਣ ਤੈਨੂੰ ਮੈਂ ਫਰਿੱਜ ਚੱਕਣੇ ਵਾਲਾ ਲੱਗਦਾ?
ਆ ਤੇ ਫਿਰ ਵੀਰੇ ਕੀ ਲੈਣ ਆਇਆ ਆ?
ਉਹ ਮੈਂ ਸੂਟ ਲੈਣ ਆਇਆ।
ਵੀਰੇ ਤੂੰ ਸੂਟ ਲੈਣ ਆਇਆ?
ਕੀ ਗੱਲ, ਤੂੰ ਸੂਟਾਂ ਦਾ ਕੰਮ ਨਹੀਂ ਕੀਤਾ?
ਕੀਤਾ ਆ, ਜਨਾਨੀਆਂ ਲੈਣ ਆਉਂਦੀਆਂ ਨਾ।
ਮੈਂ ਵੀ ਜਨਾਨੀਆਂ ਵਾਸਤੇ ਸੂਟ ਲੈਣ ਆਇਆ, ਚਾਰ ਸੂਟ ਚਾਹੀਦੇ ਆ ਮੈਨੂੰ।
ਚੱਲ ਬਹਿ ਜਾ, ਬਹਿ ਜਾ, ਠਾਂ ਬਹਿ ਜਾ। ਬੂਟ ਪਰਾਂ, ਬੂਟ ਪਰਾਂ।
ਬੂਟ ਨਹੀਂ ਆਉਣੇ ਚਾਹੀਦੇ ਇੱਥੇ, ਜਨਾਨੀਆਂ ਦੇ ਸੂਟ ਗੰਦੇ ਹੋ ਜਾਣਗੇ।
ਬੈਠਾ ਕਿੱਥੇ? ਕੋਈ ਬੈਠਣ ਨੂੰ ਥਾਂ ਵੀ ਤਾਂ ਦਿਖੇ। ਭੁੰਜੇ ਬਹਿ ਜਾ ਹੁਣ ਮੈਂ।
ਡਾਊਨ ਟੂ ਛੱਤ ਰਹੀਦਾ ਵੀਰੇ।
ਡਾਊਨ ਟੂ ਅਰਥ ਹੁੰਦਾ ਵਾ, ਡਾਊਨ ਟੂ ਛੱਤ ਨਹੀਂ ਹੁੰਦਾ।
ਮੈਂ ਛੱਤ ਤੇ ਕੰਮ ਖੋਲਿਆ ਤੇ ਛੱਤ ਹੀ ਕਹੂੰਗੀ। ਬਹਿ ਜਾ, ਬਹਿ ਜਾ।
ਲੈ ਬਹਿ ਗਿਆ।
ਜਨਾਨੀਆਂ ਨੂੰ ਸੂਟ ਵੇਚਣੇ ਬੜੇ ਔਖੇ ਹੁੰਦੇ ਆ। ਮੈਂ ਤੇ ਉਹਨਾਂ ਨੂੰ ਸੂਟ ਵੇਚ ਦਿੱਤੇ ਆਪਣੀ ਗੱਲਾਂ ਵਿੱਚ ਲਿਆ ਕੇ। ਇਹ ਤੇ ਫੇਰ ਵੀ ਬੰਦਾ ਆ, ਅੱਜ ਚੰਗੇ ਸੂਟ ਵੇਚਦੀ ਆ, ਇਹਨੂੰ ਵੀ ਗੱਲਾਂ ਚ ਲਾਉਣੀ ਆ। ਅੱਛਾ ਤੇ ਵੀਰੇ ਤੈਨੂੰ ਚਾਰ ਸੂਟ ਚਾਹੀਦੇ ਆ?
ਹਾਂ, ਚਾਰ ਸੂਟ ਚਾਹੀਦੇ ਆ।
ਠੀਕ ਹੈ, ਚਾਰ ਸੂਟ।
ਇੱਕ ਮੇਰੀ ਘਰ ਵਾਲੀ ਵਾਸਤੇ, ਇੱਕ ਭੈਣ ਵਾਸਤੇ, ਇੱਕ ਮਾਂ ਵਾਸਤੇ ਤੇ ਇੱਕ
ਇੱਕ ਕੀ? ਇੱਕ ਇੱਕ ਕਿਹਦੇ ਵਾਸਤੇ ਫੜਿਆ ਗਿਆ?
ਗੱਲਾਂ ਨਾ ਕਰ।
ਕਿਹਦੇ ਵਾਸਤੇ ਇੱਕ?
ਤੂੰ ਸੂਟ ਦਿਖਾ।
ਆ ਤੂੰ ਵੀਰੇ ਤਰਖਾਣਾ ਦਾ ਮੁੰਡਾ ਨਹੀਂ ਹੈ?
ਨਹੀਂ ਨਹੀਂ, ਮੈਂ ਨਹੀਂ ਹੈਗਾ, ਉਹਨਾਂ ਦਾ ਮੁੰਡਾ ਨਹੀਂ ਹੈਗਾ ਮੈਂ।
ਆਹਾ, ਅੱਛਾ ਅੱਛਾ, ਉਹ ਤੂੰ ਤੇ ਜ਼ਿਮੀਂਦਾਰਾਂ ਦਾ ਮੁੰਡਾ ਹੈ।
ਉਹ ਨਹੀਂ, ਮੈਂ ਜ਼ਿਮੀਂਦਾਰਾਂ ਦਾ ਮੁੰਡਾ ਵੀ ਨਹੀਂ ਹੈਗਾ।
ਉਹ ਸੁਨਿਆਰਿਆਂ ਦਾ ਮੁੰਡਾ ਆ।
ਆਹੋ, ਮੈਂ ਉਹਨਾਂ ਦਾ ਹੀ ਮੁੰਡਾ ਵਾ।
ਸੁਨਿਆਰਿਆਂ ਦਾ?
ਹਾਂ।
ਲੈ ਵੀਰੇ ਤੂੰ ਤੇ ਸੋਨੀ ਦਾ ਘਰ ਵਾਲਾ ਆ, ਹਨਾ?
ਆਹੋ, ਮੈਂ ਸੋਨੀ ਦਾ ਘਰ ਵਾਲਾ ਹੀ ਆ।
ਤੇ ਸੋਨੀ ਤੇ ਮੇਰੀ ਪੱਕੀ ਸਹੇਲੀ ਆ, ਇੱਥੇ ਹੀ ਆਂਦੀ ਹੁੰਦੀ ਸੂਟ ਲੈਣ ਵਾਸਤੇ। ਤੇ ਵੀਰੇ ਜਿਹੜਾ ਚੌਥਾ ਸੂਟ ਤੂੰ ਲੈ ਕੇ ਜਾਣਾ ਹੈ ਨਾ, ਉਹ ਤੂੰ <laughs> ਕੋਈ ਗੱਲ ਨੀ, ਟੈਨਸ਼ਨ ਨਾ ਲੈ, ਮੈਂ ਨੀ ਦੱਸਦੀ ਕਿਸੇ ਨੂੰ, ਠੀਕ ਹੈ? ਪਰ ਇੱਕ ਕੰਮ ਕਰ, ਜਨਾਨੀਆਂ ਨੂੰ ਕਿਤੇ ਖੁਸ਼ ਕਰਨਾ ਸੌਖਾ ਆ? ਜੇ ਕਿਸੇ ਨਾਲ ਪਿਆਰ ਪਾਇਆ ਆ ਤੇ ਸਿਖਰਾਂ ਤੱਕ ਲੈ ਕੇ ਜਾ।
ਉਹ ਸਿਖਰਾਂ ਤੱਕ ਲੈ ਜਾ, ਮੈਂ ਆਪਣਾ ਦਿਵਾਲੀਆ ਥੋੜੀ ਕਢਾਣਾ।
ਇੱਕ ਸੂਟ ਨਹੀਂ, ਵੱਧ ਸੂਟ ਖੜ, ਭਾਵੇਂ ਸੋਨੀ ਨਹੀਂ ਲੈ ਕੇ ਜਾਣੇ ਤੇ ਭਾਵੇਂ ਚੌਥਾ ਤੂੰ ਕਿਸੇ ਹੋਰ ਨਹੀਂ ਲੈ ਕੇ ਜਾਣਾ। ਮੈਨੂੰ ਕੀ, ਮੈਂ ਕਿਉਂ ਦੱਸਾਂ? ਅੱਛਾ ਚੌਥਾ ਸੂਟ ਜਿਹਦੇ ਵਾਸਤੇ ਖੜਨਾ ਹੈ, ਕਿੰਨੇ ਕਰਾਂ?
ਇੱਕ ਹੀ ਚਾਹੀਦਾ ਮੈਨੂੰ।
ਚੰਗੀ ਗੱਲ ਹੈ ਵੀਰੇ, ਜਿਹਨੂੰ ਚੌਥਾ ਸੂਟ ਤੂੰ ਦੇਣਾ ਆ, ਹੈਗੀ ਸੋਹਣੀ ਵੈਸੇ, ਸੋਹਣੀਆਂ ਹੀ ਹੁੰਦੀਆਂ। ਲੈ ਦੱਸ, ਮੇਰੇ ਵੀਰ ਦੀ ਪਸੰਦ ਕਿਤੇ ਮਾੜੀ ਹੋਣੀ ਆ? ਦੱਸ, ਇੱਕ, ਦੋ, ਗੂੜਾ ਰੰਗ, ਤਿੰਨ, ਚਾਰ, ਠੀਕ ਹੈ। ਤੇ ਸੋਨੀ ਭਾਬੀ ਵਾਸਤੇ ਕਿੰਨੇ ਕਰਾਂ?
ਉਹ ਇੱਕੋ ਹੀ ਚਾਹੀਦਾ ਭਾਬੀ ਵਾਸਤੇ ਵੀ।
ਭਾਬੀ ਲਈ ਇੱਕ, ਤੇ ਇਹ ਚੌਥੇ ਤੇ ਤੂੰ ਕੁਛ ਨਹੀਂ ਬੋਲਿਆ ਜਿਹੜੇ ਇੰਨੇ ਸੂਟ ਪੇ ਰੱਖਤੇ। ਕਿੰਨਾ ਕੁ ਪਿਆਰ ਆ। ਚੱਲ ਮੈਂ ਕੀ ਕਰਨਾ, ਮੈਂ ਨਹੀਂ ਦੱਸਦੀ, ਆਂਦੀ ਹੁੰਦੀ ਇੱਥੇ ਭਾਬੀ, ਮੈਂ ਨਹੀਂ ਦੱਸਦੀ, ਨਹੀਂ ਦੱਸਦੀ। ਦੱਸ ਹੋਰ ਕਿੰਨੇ ਸੂਟ ਕਰਨੇ? ਮੰਮੀ ਵਾਸਤੇ, ਮੰਮੀ ਵਾਸਤੇ ਕਾਲਾ ਰੰਗ ਦਾ ਸੂਟ ਆ, ਸਾਰੇ ਪਾ ਲੈਂਦੇ ਆ, ਕੋਈ ਵੱਡੀ ਉਮਰ ਛੋਟੀ ਉਮਰ ਦਾ ਕੋਈ ਲੈਣ ਦੇਣ ਨਹੀਂ, ਠੀਕ ਹੈ। ਵੈ ਚੌਥੀ ਹੈ ਕੌਣ ਆ? ਨਾਲੇ ਵੀਰੇ ਕੋਈ ਗੱਲ ਨਹੀਂ, ਪਹਿਲਾਂ ਹੀ ਲੋਕ ਸਮਝਦੇ ਹੁੰਦੇ ਸੀ ਦੋ ਦੋ ਚੱਕਰਾਂ ਨੂੰ ਗਲਤ। ਉਹ ਨਹੀਂ ਸੁਣਿਆ ਅਰਮਾਨ ਮਲਿਕ?
ਉਹ ਮਾਲਕ ਨਹੀਂ, ਅਰਮਾਨ ਮਲਿਕ ਆ ਉਹ।
ਹਾਂ, ਜ਼ਿਆਦਾ ਹੀ ਵੇਨਾ ਲੱਗਦਾ ਉਹਨੂੰ ਤੂੰ ਵੀਰੇ। ਦੋ ਦੋ ਜਨਾਨੀਆਂ ਲਈ ਫਿਰਦਾ, ਸਹੇਲੀਆਂ ਵਾਂਗੂ ਰਹਿੰਦੀਆਂ, ਜਿੱਥੇ ਜਾਂਦੀਆਂ ਇਕੱਠੀਆਂ ਜਾਂਦੀਆਂ, ਕਦੇ ਲੜਾਈ ਨਹੀਂ ਹੁੰਦੀ। ਕੈਮਰੇ ਸਾਹਮਣੇ ਹੁੰਦੀ ਆ ਪਰ ਓਦਾਂ ਲੜਾਈ ਨਹੀਂ ਹੁੰਦੀ। ਕੋਈ ਨਾ, ਜੇ ਕਿਸੇ ਦਿਨ ਪਤਾ ਲੱਗ ਗਿਆ ਨਾ ਸੋਨੀ ਭੈਣ ਨੂੰ, ਡਰੀ ਨਾ, ਠੀਕ ਹੈ ਨਾ? ਕੁਛ ਨਹੀਂ ਹੁੰਦਾ ਹੁੰਦਾ, ਘਰ ਤੇ ਵਸਾਉਣਾ ਹੀ ਆ। ਨਾਲੇ ਜਿਹੜੇ ਦਿਲ ਦੀਆਂ ਗੱਲਾਂ ਵੀਰੇ ਉਹ ਤੇ ਦਿਲ ਹੀ ਜਾਣਦਾ, ਦਿਲ ਦੀਆਂ ਗੱਲਾਂ ਤੇ ਦਿਲ ਹੀ ਜਾਣਦਾ।
ਉਹ ਤੂੰ ਸੂਟ ਕਿਉਂ ਇੱਧਰ ਕੱਢ ਕੱਢ ਰੱਖੀ ਜਾਨੀ ਆ?
ਵੀਰੇ ਤੂੰ ਤੇ ਫੁੱਲੇ ਲੈਣ ਆਇਆ ਹੈ, ਸੂਟ ਹੀ ਲੈਣ ਆਇਆ ਤੇ ਸੂਟ ਹੀ ਕੱਢਣ ਡਈ ਹੈ। ਹੈਂ, ਕੋਈ ਕੜਾਈ ਲੱਗੀ ਦਿਖਣ ਦੀ ਤੈਨੂੰ?
ਉਹ ਮੈਂ ਚਾਰ ਸੂਟ ਲੈਣ ਆਇਆ, ਚਾਲੀ ਨਹੀਂ।
ਕਮਾਲ ਕਰਦਾ।
ਵੀਰ, ਚਾਰ ਹੀ ਆ, ਠੀਕ ਹੈ? ਜਿਹੜੀ ਚੌਥੀ ਹੈ ਨਾ, ਉਹਨੂੰ ਜ਼ਿਆਦਾ ਖੁਸ਼ ਕਰ। ਚੱਲ ਆ ਤੇ ਹੋ ਗਏ ਵੀਰ, ਹੁਣ ਚਾਰ ਭਾਬੀ ਵਾਸਤੇ ਵੀ ਲੈਣੇ ਪੈਣੇ ਆ, ਠੀਕ ਆ?
ਉਹ ਮੈਂ ਉਹਦੇ ਵਾਸਤੇ ਕਿਉਂ ਚਾਰ ਸੂਟ ਲਵਾਂ?
ਅੱਛਾ ਜੀ, ਚੌਥੀ ਵਾਸਤੇ ਇੰਨੀ ਫਿਕਰ ਤੇ ਭਾਬੀ ਲਈ ਕੋਈ ਫਿਕਰ ਨਹੀਂ ਆ। ਮੇਰੇ ਤੋਂ ਨਾ ਨੰਬਰ ਵੀ ਹੈਗਾ ਸੋਨੀ ਭਾਬੀ ਦਾ। ਇੱਕ ਮਿੰਟ ਰੁਕ, ਮੈਂ ਦੱਸਦੀ ਆ ਚੌਥੀ ਬਾਰੇ ਹੁਣੇ। ਏ ਏ ਏ ਲਾਵਾ ਨੰਬਰ, ਲਾਵਾ ਨੰਬਰ, ਲਾਵਾ, ਹਾਂ ਲਾਵਾ, ਲਾਵਾ ਫੋਨ, ਲਾਵਾ, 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 ਹਾਂ।
ਉਹ ਤੇਰਾ ਦਿਮਾਗ ਹਿੱਲ ਗਿਆ? ਤੇਰੀ ਮੈਂ ਗੱਲ ਕਰਾਨਾ ਸੋਨੀ ਨਾਲ। ਜਿਹੜਾ ਤੂੰ ਮੇਰਾ ਦਿਮਾਗ ਖਾਦਾ ਨਾ, ਚੌਥੀ ਚੌਥੀ ਚੌਥਾ ਕਿਹਦਾ ਵਾ? ਉਹ ਪੰਡਤ ਨੇ ਕਿਹਾ ਸੀ ਮੈਨੂੰ ਦਾਨ ਕਰਨ ਵਾਸਤੇ ਤੇ ਕਿਸੇ ਨੂੰ ਦੱਸਣਾ ਨਹੀਂ ਸੀ। ਬੜੀ ਆਈ ਹੈ ਚੇਠੇ ਚੇਠੇ ਚੇਠੇ। ਆ ਕਰ ਗੱਲ ਸੋਨੀ ਨਾਲ। ਆ ਸੋਨੀ, ਆ ਗੱਲ ਕਰ ਅਜੀਤੀ ਨਾਲ। ਇਹ ਬੜੀ ਕਪੱਤੀ ਜਨਾਨੀ ਆ, ਹੋਰ ਹੀ ਕੁਝ ਕੱਢੀ ਜਾਂਦੀ ਆ। ਮਤਲਬ ਇਹ ਮੇਰੇ ਆ ਇਹ ਤੋਂ ਸੂਟ ਅੱਜ ਤੋਂ ਬਾਅਦ ਤੂੰ ਲਿਆ ਨਾ ਕੋਈ, ਦੇਖ ਲਈ। ਆ ਮੈਨੂੰ ਨਾ ਐਗਜ਼ਾਮਪਲਾਂ ਦਿੰਦੀ ਆ, ਅਰਮਾਨ ਮੈਂ ਲਿਖਦੀ ਆ ਦੋ ਦੋ ਜਨਾਨੀਆਂ ਵਾਲੀ। ਇਹ ਮੈਨੂੰ ਭੜਕਾਉਂਦੀ ਪਈ ਆ। ਇਹ ਮੈਨੂੰ ਕਹਿੰਦੀ ਆ ਦੋ ਜਨਾਨੀਆਂ ਰੱਖ ਲੋ, ਅੱਜ ਕੱਲ ਤਾਂ ਸਾਰੀ ਰੱਖਦੀ ਆ, ਇਹ ਹੈ ਉਹ ਹੈ। ਖਬਰਦਾਰ ਜੇ ਤੂੰ ਇਹਦੀ ਦੁਕਾਨ ਤੇ ਚੜੀ। ਆ ਦੁਕਾਨ ਤੇ ਨਹੀਂ, ਅਜੇ ਛੱਤ ਤੇ ਚੜੀ। ਆ ਜੋ ਵੀ ਆ, ਜੋ ਵੀ ਇਹਨੇ ਡਾਊਨ ਟੂ ਅਰਥ, ਪਤਾ ਨਹੀਂ ਡਾਊਨ ਟੂ ਛੱਤ ਰੱਖਿਆ ਹੋਇਆ ਕੰਮ ਕੀਤਾ ਵਾ। ਖਬਰਦਾਰ ਜੇ ਤੂੰ ਆਈ ਇਹਦੇ ਕੋਲੇ। ਉਹ ਪਿੰਡ 'ਚ ਨਾਲੇ ਕੱਲੀ ਕੱਲੀ ਨੂੰ ਦੱਸ ਦੇ, ਇਹਦੀ ਛੱਤ ਤੇ ਕਿਸੇ ਨੇ ਚੜਨਾ ਨਹੀਂ ਹੈਗਾ। ਮੈਂ ਮੈਂ ਤਾਂ ਇੱਥੇ ਆ ਕੇ ਫਸ ਹੀ ਗਿਆ। ਮੈਂ ਚੱਲਿਆ ਇਹਦੇ ਕੋਲੋਂ ਹੈ। ਆ ਰੱਖ ਆਪਣੇ ਸੂਟ ਆਪਣੇ ਕੋਲ, ਤੂੰ ਰੱਖ।
ਆ ਬੀਬੀ, ਨਾ ਕਿਤੇ ਕੁਛ
ਆ ਵੇਚ ਲੈ ਚੌਥੀ ਦਾ ਵੀ ਆਪ ਹੀ ਭਾਲੀ।
ਵੀਰੇ।
ਹਾਂ, ਇਹਦਾ ਕਰਦਾ ਨਾਲੇ ਤੇਰਾ ਕੰਮ ਮੈਂ ਹੁਣ ਠੱਪ ਕਰਦਾ, ਦੱਸਦਾ ਨਾਲੇ।
ਨਹੀਂ, ਹਾਏ ਮੈਂ ਮਰ ਗਈ। ਮੈਂ ਤਾਂ ਕੁਝ ਹੋਰ ਹੀ ਸਮਝ ਗਈ। ਆ YouTube ਦੇਖ ਦੇਖ ਕੇ ਮੇਰਾ ਤਾਂ ਦਿਮਾਗ ਖਰਾਬ ਹੋਇਆ ਪਿਆ ਹੈ। ਮਸਾ ਮਸਾ ਕੰਮ ਸਟਾਰਟ ਕੀਤਾ ਸੀ, ਹੁਣ ਪਿੰਡ 'ਚੋਂ ਕਿਸੇ ਨੇ ਨਹੀਂ ਆਉਣਾ। ਮੈਂ ਤਾਂ ਨਜਾਇਜ਼ ਹੀ ਬਦਨਾਮ ਹੋ ਗਈ। ਲੱਗਦਾ ਮੇਰੀ ਕਿਸਮਤ ਵਿੱਚ ਘਰ ਦੇ ਹੀ ਕੰਮ, ਘਰ ਦੇ ਤੋਸੇ ਪਕਾਉਣੇ ਲਿਖੇ ਆ। ਹੁਣ ਕੀ ਕਰਾਂ ਮੈਂ? ਜਨਾਨੀਆਂ ਤੇ ਭੱਚੇ ਚ ਆ ਜਾਂਦੀਆਂ ਐ, ਬੰਦੇ ਨਹੀਂ ਆਉਂਦੇ। ਨਾਲੇ ਮੈਨੂੰ ਕੀ ਲੋੜ ਸੀ ਕਹਿਣ ਦੀ ਚੌਥੀ ਚੌਥੀ, ਜਿਹਦਾ ਮਰਜ਼ੀ ਸੂਟ ਲੈਂਦਾ। ਹਾਏ, ਮੈਂ ਪੰਦਰਾਂ ਵੀਹ ਸੂਟਾਂ ਦੇ ਲਾਲਚ ਵਿੱਚ ਅਚਾਰ ਵੀ ਗਵਾਏ। ਚੱਲ ਆਪਦੇ ਪੌਂਡੇ ਤੇ ਕੰਮ ਆਉਣਗੇ, ਸਿਆਲ ਤੇ ਲੰਘੂ ਮੇਰਾ। ਦਿਲ ਕੇ ਅਰਮਾਂ ਆਂਸੂਓਂ ਮੇ ਬਹਿ ਗਏ।